ਪਝੱਤਰ ਅੱਸੀ ਮੰਗੀ ਜਾਈ।
ਠੀਕ ਆ ਬਾਈ, ਮੁੱਲ ਵੀ ਜਾਇਜ਼ ਆ ਬਾਈ, ਕਹਿੰਦਾ ਬਾਈ ਛੱਡ ਦੂਗਾ।
ਹਾਂਜੀ, ਦੋ ਘੱਟ ਸੱਤਰ ਦੀ ਛੱਡ ਦਾਂਗੇ ਜੀ, ਕਿਉਂ ਅਗਲੇ ਨੇ ਪਾਲਣੀ ਵੀ ਆ।
ਦੋ ਘੱਟ ਸੱਤਰ ਦੀ ਬਾਈ। ਠੀਕ ਆ ਬਾਈ, ਠੀਕ ਆ। ਬਾਈ ਨਾ ਬਾਈ ਤੁਸੀਂ ਕਨੈਕਟ ਨੰਬਰ ਕਰ ਸਕਦੇ ਹੋ, ਦੇਖ ਸਕਦੇ ਹੋ।
ਹਾਂਜੀ, ਤਿੰਨ ਕਿਲੋ ਦੁੱਧ ਇੱਕ ਟਾਈਮ ਹੀ ਦਿੰਦੀ ਆ ਜੀ।
ਠੀਕ ਆ ਬਾਈ,
ਹਾਂਜੀ, ਥਣ ਚੱਡੇ ਦੀ ਚਵਾਈ ਚੂਈ ਦੀ ਤਾਂ ਓਕੇ ਆ ਜੀ।
ਠੀਕ ਆ ਬਾਈ, ਠੀਕ ਆ।
ਲੈ ਸਰਾਭਾ।
ਸਰਾਬਾ ਕਿੰਨੇ ਰੁਪਏ ਮੰਗਦੇ ਜੀ ਇਹਦੇ?
ਇਹਦਾ ਇੱਕ ਚਾਲੀ,
ਇੱਕ ਚਾਲੀ। ਕਿੱਥੇ ਤੱਕ ਛੱਡ ਦੇਂਗਾ ਬਾਬਾ?
ਇੱਕ ਪੈਂਤੀ ਦੀ।
ਲਾਸਟ ਇੱਕ ਪੈਂਤੀ ਦੀ ਆ। ਨੰਬਰ ਕਿੰਨਾ ਆਪਣਾ?
ਅਠਾਸੀ ਸੱਤ ਜੀ ਪੱਚੀ ਦੋ ਵੀਹ,
ਠੀਕ ਠੀਕ ਹੈ, ਨੰਬਰ ਬਾਰੇ ਬੋਲ ਦਿਓ ਮਾੜਾ ਜਿਹਾ।
ਅਠਾਸੀ ਸੱਤ ਜੀ ਪੱਚੀ ਦੋ ਵੀਹ।
ਠੀਕ ਹੈ ਜੀ, ਠੀਕ ਹੈ ਬਾਈ। ਤੁਹਾਨੂੰ ਅੱਗੇ ਵੀ। ਹਾਂ ਬਾਈ ਦੋਸਤੋ, ਦੇਖ ਸਕਦੇ ਹੋ ਤੁਸੀਂ ਚੰਗੀ ਝੋਟੀ ਆ ਹਨਾ। ਬਾਕੀ ਬਾਈ ਨਾਲ ਆਪਾਂ ਕਰਦੇ ਆਂ ਗੱਲਬਾਤ। ਕਿੰਨਵਾਂ ਸੂਆ ਬਾਈ ਇਹ?
ਰਾਤ ਦੀ ਸੂਈ ਆ, ਸੂਆ ਤੀਜਾ ਜੀ,
ਤੀਜਾ ਸੂਆ ਬਾਈ। ਕਿਹੜਾ ਪਿੰਡ ਆ ਬਾਈ ਪਹਿਲਾਂ ਦਾ ਪਿੰਡ?
ਪਿੰਡ ਆ ਜੀ ਮਹਿਮਾ ਸਿੰਘ ਵਾਲਾ, ਲੁਧਿਆਣਾ ਜੀ।
ਅੱਛਾ, ਜ਼ਿਲ੍ਹਾ ਕਿਹੜਾ ਪੈਂਦਾ ਬਾਈ? ਲੁਧਿਆਣਾ ਜ਼ਿਲ੍ਹਾ ਬਾਈ। ਦੇਖ ਸਕਦੇ ਹੋ ਚੰਗੀ ਝੋਟੀ ਆ ਤੇ ਤਾਜੀ ਸੂਈ ਹੋਈ ਆ। ਕਿੰਨਾ ਦੁੱਧ ਕੱਢਿਆ ਬਾਈ ਹੁਣ ਨੇ?
ਦੁੱਧ ਜੀ ਇਹਨੇ ਪੰਦਰਾਂ ਸੋਲਾਂ ਕਿਲੋ ਪਾ ਦੂ ਝੋਟੀ।
ਤਿਆਰ ਆ ਬਾਈ ਹੁਣ ਪੂਰੀ?
ਨਹੀਂ ਵੀਰੇ, ਰਾਤ ਦੀ ਸੂਈ ਆ, ਹਜੇ ਤਿਆਰ ਕਿੱਥੋਂ ਹੋ ਗਿਆ, ਇਹ ਤਾਂ ਬੌਲੀ ਆ ਜੀ।
ਅੱਛਾ, ਰਾਤ ਸੂਈ ਆ। ਠੀਕ ਆ ਵੀਰੇ। ਬਾਈ ਦੇਖ ਸਕਦੇ ਹੋ ਤੁਸੀਂ, ਠੀਕ ਆ, ਚੰਗੀ ਮੱਝ ਆ, ਕੱਦ ਕਾਠ ਠੀਕ ਆ। ਬਾਕੀ ਬਾਈ ਨਾਲ ਕਨੈਕਟ ਕਰ ਸਕਦੇ ਹੋ। ਨੰਬਰ ਕਿੰਨਾ ਬਾਈ ਆਪਣਾ?
ਇਕਿਆਸੀ ਛਿਆਨਵੇਂ ਛਿਆਨਵੇਂ ਚੌਂਤੀ ਪੰਤਾਲੀ ਜੀ।
ਕਿੰਨਾ ਮੁੱਲ ਕਰਦਾ ਬਾਈ?
ਮੁੱਲ ਇੱਕ ਸੱਤਰ ਮੰਗਦੇ ਆ ਜੀ, ਡੇਢ ਦੀ ਛੱਡ ਦਾਂਗੇ ਜੀ, ਮਾਣ ਤਾਣ ਹੋ ਜੂ ਜੀ।
ਇੱਕ ਸੱਤਰ। ਮਾ ਕਿੱਥੇ ਤੱਕ ਛੱਡ ਦੇਂਗਾ ਬਾਈ? ਮਾਨਤਾਨ ਹੋ ਜੂ ਬਾਈ ਵਿੱਚੋਂ? ਬਾਈ ਮਾਨਤਾਨ ਹੋ ਜੂ ਬਾਈ, ਕਹਿੰਦਾ ਡੇਢ ਦੀ ਛੱਡ ਦਾਂਗੇ। ਦੇਖ ਸਕਦੇ ਹੋ ਤੁਸੀਂ, ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਕੱਟਾ ਕੱਟੀ ਆ ਬਾਈ ਇਹਦੇ ਮਗਰ?
ਕੱਟੀ ਆ ਜੀ,
ਕੱਟੀ ਆ ਬਾਈ। ਠੀਕ ਆ ਬਾਈ। ਬਾਕੀ ਬਾਈ ਆਹ ਝੋਟੀ ਬਾਰੇ ਕਰਦੇ ਆ ਗੱਲਬਾਤ, ਦੇਈ ਬਾਈ ਜਾਣਕਾਰੀ ਇਹਦੇ ਬਾਰੇ।
ਇਹ ਤਿੰਨ ਮਹੀਨੇ ਦੀ ਗੱਭਣ ਆ ਜੀ, ਤਿੰਨ ਕਿਲੋ ਦੁੱਧ ਇੱਕ ਟਾਈਮ ਹੀ ਦਿੰਦੀ ਆ ਇਹ, ਤਿੰਨ ਮਹੀਨੇ ਦੀ ਜੀ।
ਠੀਕ ਆ ਬਾਈ, ਤਿੰਨ ਮਹੀਨੇ ਦੀ ਗੱਭਣਾ। ਠੀਕ, ਕਿੰਨੇ ਟਾਈਮ ਦੀ ਗੱਭਣਾ ਬਾਈ? ਤਿੰਨ ਮਹੀਨਿਆਂ ਦੀ ਗੱਭਣਾ। ਪਿਛਲੇ ਸੂਏ ਕਿੰਨਾ ਦੁੱਧ ਕੱਢਿਆ ਬਾਈ ਨੇ?
ਪਿਛਲੇ ਸੂਏ ਇਹਨੇ ਦਿੱਤਾ ਜੀ ਬਾਰਾਂ ਕਿਲੋ।
ਬਾਰਾਂ ਕਿਲੋ। ਠੀਕ ਆ ਬਾਈ। ਕਿੰਨਾ ਮੁੱਲ ਕਰਦਾ ਬਾਈ ਇਹਦਾ?
ਮੁੱਲ ਬਾਈ ਜਿੰਨਾ ਮਰਜ਼ੀ ਕਰੀ ਜਾਈਏ, ਹਾਂ ਨਾ ਹੀ ਇਹ ਦੋ ਘੱਟ ਸੱਤਰ ਹਜ਼ਾਰ ਦੀ ਦਵਾਂਗੇ।
ਠੀਕ ਆ, ਠੀਕ ਆ।
ਮੁੱਲ ਇਹਦਾ ਚਾਹੇ।
ਦੋ ਕੀ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ ਨਾ, ਦੇਖਦੇ ਆਪਾਂ ਰੇਟ ਦੇਖਦੇ ਆ ਵੀ ਕਿਵੇਂ ਦਾ। ਕਿੰਨੀਆਂ ਮੱਝਾਂ ਲੈ ਕੇ ਆਏ ਵੀਰੇ?
ਚਾਰ ਬਈ।
ਚਾਰ। ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਆਪਣਾ ਮਹਿਤਾ ਚੌਂਕ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ।
ਜ਼ਿਲ੍ਹਾ ਕਿਹੜਾ ਵੀਰੇ? ਅੰਮ੍ਰਿਤਸਰ ਵੀਰੇ। ਠੀਕ ਆ। ਕਿਹੜੀ ਕਿਹੜੀ ਲੈ ਕੇ ਆਏ ਬਾਈ, ਦੇ ਜਾਣਕਾਰੀ ਮੱਝਾਂ ਬਾਰੇ।
ਭਾਈ ਇੱਕ ਝੋਟੀ ਹੈ, ਦੂਜੀ ਪਲੂਨ ਝੋਟੀ ਹੈ ਜੀ। ਆ ਜੀ
ਇਹ ਤਾਜੀ ਸੂਈ ਹੋਈ ਆ ਬਾਈ ਇਹ?
ਇਹ ਸੂਈ ਬਾਈ ਤਿੰਨ ਦਿਨ ਦੀ ਸੂਈ ਹੈ।
ਤਿੰਨ ਦਿਨ ਹੋਏ ਨੇ ਸੂਈ ਨੂੰ ਹਜੇ।
ਹਾਂ, ਤਿੰਨ ਦਿਨ ਸੂਈ ਦੀ।
ਠੀਕ ਆ। ਮਗਰ ਕੀ ਆ ਬਾਈ ਇਹਦੇ?
ਮੈਂ ਕੱਟਾ ਬਈ ਇਹਦੇ।
ਕੱਟਾ ਮਗਰ।
ਹਾਂਜੀ, ਕੱਟਾ ਪਿੱਛੇ ਜੀ।
ਠੀਕ। ਕਿੰਨਾ ਦੁੱਧ ਆ ਬਾਈ?
ਦੋ ਬਾਈ ਬੋਲਾ ਅੱਠ ਕਿਲੋ ਦਾ ਹਟਾ ਮੈਂ ਕਿਹਾ।
ਠੀਕ, ਅੱਠ ਕਿਲੋ ਬਾਈ।
ਅੱਠ ਕਿਲੋ ਬੋਲੀ ਹੈ।
ਕਿੰਨਾ ਮੁੱਲ ਕਰਦਾ ਬਾਈ ਇਹਦਾ?
ਮੁੱਲ ਪਚਾਸੀ ਹਜ਼ਾਰ ਕਰਦੇ ਭਾਈ ਇਹਦਾ।
ਪਚਾਸੀ ਹਜ਼ਾਰ ਬਾਈ।
ਹਾਂਜੀ, ਪਝੱਤਰ ਦੇ ਦਾ ਭਾਈ।
ਕਿੱਥੇ ਤੱਕ ਛੱਡੇਗਾ ਬਾਈ? ਪਝੱਤਰ ਦੇ ਦੇਗਾ। ਦੇਖ ਸਕਦੇ ਬਾਈ, ਤੋੜ ਕੇ ਦਿਖਾਵੇਂਗਾ ਬਾਈ? ਚੈੱਕ ਕਰ ਸਕਦੇ ਹੋ ਤੁਸੀਂ। ਤੇ ਰੇਟ ਵੀ ਬਾਈ ਜਾਇਜ਼ ਹੀ ਆ ਜੇ ਹੁਣ ਆਪਾਂ ਕਹੀਏ ਨਾ। ਤੇ ਅੱਠ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ, ਜਾਇਜ਼ ਹੀ ਰੇਟ ਆ ਬਾਈ। ਜਿਹਨੇ ਜਾਇਜ਼ ਜਿਹੇ ਰੇਟ ਦੇ ਵਿੱਚ ਲੈਣੀ ਆ ਤਾਂ। ਕਿੰਨਾ ਸੂਆ ਬਾਈ ਦਾ?
ਦੂਆ ਬਾਈ। ਹਾਂਜੀ, ਦੂਜਾ ਸੂਆ।
ਦੂਜਾ ਸੂਆ ਬਾਈ। ਠੀਕ ਆ ਬਾਈ। ਆ ਨਾਲ ਵਾਲੀ ਵੀ ਆਪਣੀ ਆ ਬਾਈ?
ਆਪਣੀ ਆਪਣੀ ਬਾਈ ਵੀ।
ਕਰਦੇ ਆ ਬਾਈ ਨਾਲ ਗੱਲਬਾਤ। ਬਾਕੀ ਬਾਈ ਆਪਦਾ ਨਾ ਚੈੱਕ ਕਰਕੇ ਲਿਆ ਕਰੋ ਸਾਰੀ। ਇਹਦੀ ਕੀ ਡਿਟੇਲ ਆ ਬਾਈ?
ਇਹ ਬਈ ਸੂਆ ਦੂਜਾ ਵਾ, ਪਰਸੋਂ ਸੂਈ ਹੈ, ਦਸ ਕਿਲੋ ਬੋਲੀ ਇਹਦੇ ਕੋਲ।
ਠੀਕ ਆ, ਦਸ ਕਿਲੋ ਵਾਲੀ ਬਾਈ।
ਹਾਂਜੀ, ਦਸ ਕਿਲੋ ਬੋਲੀ ਹੈ ਜੀ।
ਠੀਕ ਆ। ਕਿਹੜਾ ਦੂਜਾ ਸੂਆ ਬਾਈ ਵੀ?
ਹਾਂਜੀ, ਦੂਆ ਸੂਆ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ, ਇਹਦਾ ਇੱਕ ਤੀਹ ਕਰਦੇ ਜੀ।
ਇਹਦਾ ਕਿੰਨਾ ਮੁੱਲ ਕਰਦਾ ਬਾਈ? ਇੱਕ ਤੀਹ ਬਾਈ। ਬਾਈ ਦੇਖ ਸਕਦੇ ਹੋ, ਆਰਡਰ ਕੁਆਲਿਟੀ ਚੰਗੀ ਆ ਮੱਝ ਦੀ।
ਹਾਂਜੀ,
ਕਿੱਥੇ ਤੱਕ ਛੱਡ ਦੇਂਗਾ ਬਾਈ, ਐਂ ਦੱਸ?
ਇਹ ਇੱਕ ਦਸ ਦੇ ਦਾਂਗੇ ਜੀ।
ਇੱਕ ਦਸ ਦੀ ਛੱਡ ਦੂ ਬਾਈ ਕਹਿੰਦਾ ਬਾਈ।
ਛੱਡ ਦਾਂਗੇ ਜੀ, ਕਰਦਾ ਮੌਕੇ ਤੇ ਕਰਦਾ ਜੀ।
ਮਾਨਤਾਨ ਹੋ ਜਾਊਗਾ ਬਾਈ ਵਿੱਚੋਂ ਜਿਹੜਾ ਵੀਡੀਓ ਦੇਖ ਕੇ ਆਊਗਾ।
ਹਾਂਜੀ, ਇਹ ਕਟਾ ਭਾਈ ਪਿੱਛੇ ਜੀ।
ਕੀ ਆ ਬਾਈ ਮਗਰ ਦੇ, ਕੱਟਾ ਕੱਟੀ ਆ? ਕੱਟਾ ਬਾਈ ਮਗਰ, ਦੇਖ ਸਕਦੇ ਹੋ ਤੇ ਚੈੱਕ ਕਰ ਸਕਦੇ ਹੋ ਬਾਈ ਤੁਸੀਂ।
ਫੇਸ ਕੁਆਲਿਟੀ ਦੇਖੋ ਜੀ।
ਤੇ ਆ ਜਾ ਬਾਈ, ਫੇਸ ਕੁਆਲਿਟੀ ਵੀ ਠੀਕ ਆ ਬਾਈ ਮੱਝ ਦੀ, ਕੋਈ ਉਹ ਨਹੀਂ।
ਖੋਲੀਏ ਆਪਣੇ ਨਾਲ ਵੀ।
ਤੇ ਆ ਨਾਲ ਵਾਲੀ ਵੀ ਆਪਣੀ ਆ ਬਾਈ? ਤੇ ਇਹ ਕਿੰਨਾ ਸੂਆ ਬਾਈ ਇਹ?
ਇਹ ਤੀਆ ਸੂ ਭਾਈ, ਤੀਆ।
ਤੀਜਾ ਸੂਆ ਬਾਈ ਇਹ।
ਹਾਂਜੀ, ਤੀਜਾ ਸੂਆ ਜੀ।
ਦਿਖਾਉਣਾ ਦੋਸਤੋ ਤੁਹਾਨੂੰ। ਕਿਵੇਂ ਬਾਈ, ਗਾਹਕ ਕਹੇਗਾ ਅੱਜ?
ਹਾਂਜੀ, ਹੈਗਾ ਜੀ।
ਠੀਕ ਆ। ਕਿੰਨਾ ਦੁੱਧ ਆ ਬਾਈ ਥੱਲੇ?
ਦੋ ਸੋਲਾਂ ਕਿਲੋ ਭਾਈ ਕੋ।
ਸੋਲਾਂ ਕਿਲੋ ਬਾਈ।
ਹਾਂਜੀ, ਵੀਹ ਦਿਨ ਸੂਈ, ਕੱਟੀ ਪਿੱਛੇ ਜੀ।
ਠੀਕ ਆ ਬਾਈ, ਕੱਟੀ ਆ ਬਾਈ ਪਿੱਛੇ, ਸੋਲਾਂ ਕਿਲੋ। ਤੇ ਕਿੰਨਾ ਮੁੱਲ ਕਰਦਾ ਬਾਈ ਇਹਦਾ?
ਮੋਲ ਡੇਢ ਕਰਦੇ ਭਾਜੀ ਇਹਦਾ।
ਕਿੱਥੇ ਤੱਕ ਛੱਡ ਦੇਂਗਾ ਬਾਈ? ਆਰਡਰ ਕੁਆਲਿਟੀ ਬਾਈ ਤੁਸੀਂ ਦੇਖ ਸਕਦੇ ਹੋ ਚੰਗੀ ਹੈ ਤੇ ਸੋਲਾਂ ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ, ਬਾਕੀ ਸੇਵਾ ਤੇ ਸਾਰੇ। ਕਿੱਥੇ ਤੱਕ ਛੱਡ ਦੇਂਗਾ ਬਾਈ ਮੱਝ ਨੂੰ?
ਇੱਕ ਚਾਲੀ ਦੇ ਭਾਜੀ।
ਇੱਕ ਚਾਲੀ ਦਾ। ਠੀਕ ਆ ਬਾਈ, ਮਾਨਤਾਨ ਹੋ ਜੂ ਬਾਈ ਵਿੱਚੋਂ।
ਕਰਦਾ ਮੌਕੇ ਤੇ।
ਆਰਡਰ ਕੁਆਲਿਟੀ ਚੰਗੀ ਆ ਬਾਈ, ਦੁੱਧ ਤਿਆਰ ਆ। ਮਗਰ ਕੀ ਆ ਬਾਈ ਇਹਦੇ? ਕੱਟਾ।
ਕੱਟੀ ਭਾਜੀ।
ਠੀਕ ਹੈ ਜੀ। ਆ ਵੀ ਬਾਈ ਆਪਣੀਆਂ ਨਾਲ ਵਾਲੀ?
ਹਾਂਜੀ, ਇਹ ਗੱਭਣ ਹੈ ਜੀ।
ਅੱਛਾ, ਇਹ ਗੱਬਣਾ। ਕਿੰਨੇ ਮਹੀਨਿਆਂ ਦੀ ਬਾਈ ਇਹ? ਬਾਈ ਮੱਝ ਚੰਗੀ ਆ। ਤੇ ਇਹ ਕਿੱਥੇ ਤੱਕ ਬਾਈ ਛੱਡੇਗਾ?
ਇੱਕ ਚਾਲੀ ਦੀ ਭਾਜੀ।
ਇੱਕ ਚਾਲੀ ਦੀ ਬਾਈ, ਜੈਸ ਨੋ ਵਾਲਾ।
ਹਾਂਜੀ, ਜਸ ਹੋਵੇ ਭਾਜੀ।
ਠੀਕ ਆ ਬਾਈ। ਬਾਈ ਕਿ ਨੰਬਰ ਬੋਲੀ ਬਾਈ ਆਪਦਾ।
ਬਿਆਸੀ ਛੇ ਛਿਆਲੀ ਅਠਾਸੀ ਤਿੰਨ ਸੌ ਸੱਤ।
ਠੀਕ ਹੈ ਜੀ। ਠੀਕ ਹੈ ਜੀ। ਆ ਵੀ ਆਪਣੀ ਆ ਵੀਰੇ?
ਹਾਂਜੀ, ਇਹ ਗੱਭਣ ਭਾਜੀ।
ਠੀਕ ਆ ਬਾਈ। ਕਿੰਨੇ ਟਾਈਮ ਦੀ ਆ ਬਾਈ ਇਹ?
ਇਹ ਰਹਿੰਦੀ ਪੰਜ ਚਾਰ ਦਿਨ, ਹਫਤਾ ਦੇ ਵੱਧ ਤੋਂ ਵੱਧ।
ਪੰਜ ਚਾਰ ਦਿਨ ਨੇ ਬਾਈ ਹਜੇ।
ਹਾਂਜੀ, ਹਫਤੇ ਦੀ ਲਾ ਦੋ ਤੇਰਾਂ ਕੱਢਿਆ ਪਈ, ਤੀਜਾ ਸੂਆ ਸੁਣਾ ਯਾਰ ਕੀ।
ਪਿਛਲੇ ਸੂਏ ਬਾਈ ਕਿੰਨਾ ਦੁੱਧ ਕੱਢਿਆ? ਤੀਜਾ ਸੂਆ ਸੋਨਾ ਬਾਈ।
ਹਾਂ, ਤੀਜਾ ਸੂਣਾ ਭਾਜੀ।
ਠੀਕ ਆ ਬਾਈ। ਇਹਦਾ ਕਿੰਨਾ ਮੁੱਲ ਕਰਦਾ ਬਾਈ?
ਇਹਦਾ ਇੱਕ ਪੱਚੀ ਕਰਦੇ ਜੀ।
ਇੱਕ ਪੱਚੀ ਕਰਦਾ ਬਾਈ।
ਹਾਂਜੀ, ਇਹ ਦਵਾ ਇੱਕ ਪੰਦਰਾਂ ਦੀ ਹਾਂ ਨਾ।
ਠੀਕ ਆ ਬਾਈ। ਕਿੱਥੇ ਇੱਕ ਪੰਦਰਾਂ ਹੀ ਛੱਡ ਦੇਗਾ ਬਾਈ?
ਹਾਂਜੀ, ਕਰਦਾ ਭਾਜੀ, ਕਰਦਾ ਮੌਕੇ ਤੇ ਭਾਜੀ, ਕਰਦਾ ਭਾਜੀ।
ਮਾਨਤਾਨ ਹੋ ਜੂ ਬਾਈ ਜਿਹੜਾ ਵੀਡੀਓ ਦੇਖ ਕੇ ਆਊਗਾ। ਠੀਕ ਆ ਬਾਈ, ਠੀਕ ਆ। ਤੋਰ ਕੇ ਦਿਖਾ ਦੇ ਬਾਈ।
ਇਹ ਗੱਭਣ ਜੀ, ਸੂਈ ਹੈ ਜੀ। ਲਓ ਜੀ।
ਬਾਈ ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਆ। ਤਸੱਲੀ ਨਾਲ ਆਪਦਾ ਬਾਈ ਨਾਲ ਕਨੈਕਟ ਨੰਬਰ ਕਰਕੇ ਫੋਨ ਕਰਕੇ ਮੱਝ ਖਰੀਦ ਸਕਦੇ ਹੋ ਤੁਸੀਂ। ਬਾਕੀ ਬਾਈ ਦੇਖ ਸਕਦੇ ਹੋ ਤੁਸੀਂ, ਬਾਈ ਤੋਂ ਜਾਣਕਾਰੀ ਲੈਣੇ ਆ ਮੱਝ ਬਾਰੇ। ਕਿੰਨੀਆਂ ਮੱਝਾਂ ਲੈ ਕੇ ਆਏ ਬਾਈ ਅੱਜ?
ਤਿੰਨ ਨੇ ਬਾਈ।
ਠੀਕ, ਕਿਹੜਾ ਪਿੰਡ ਆ ਬਾਈ ਦਾ?
ਉੱਪਰ ਖੇੜੀ ਬਾਈ, ਮਲੇਰਕੋਟਲਾ।
ਉਹ ਕਿ ਜ਼ਿਲ੍ਹਾ ਕਿਹੜਾ ਬਾਈ ਇਹ? ਮਰੇਲਕੋਟਲਾ। ਠੀਕ ਆ ਬਾਈ। ਬਾਈ ਦੇਖ ਸਕਦੇ ਹੋ ਤੁਸੀਂ, ਆਪਾਂ ਚੰਗੀ ਮੱਝਾਂ ਦਿਖਾਵਾਂਗੇ ਬਾਈ, ਕੋਈ ਐ ਨਹੀਂ ਹੈਗਾ ਹਨਾ। ਤੇ ਇਹਦੀ ਜਾਣਕਾਰੀ ਦੇ ਬਾਈ ਪਹਿਲਾਂ।
ਇਹ ਬਾਈ ਦੂਜੇ ਸੂਏ ਆ, ਦਸ ਦਿਨ ਹੋ ਗਏ ਅੱਜ ਇਹਨੂੰ ਸੂਈ ਨੂੰ।
ਠੀਕ ਆ ਬਾਈ। ਠੀਕ ਆ ਬਾਈ, ਦਸ ਦਿਨ ਹੋ ਗਏ।
ਦਸ ਦਸ ਗਿਆਰਾਂ ਕਿਲੋ ਦੁੱਧ ਤਿਆਰ ਆ ਹੁਣ ਇਹਦੇ ਥੱਲੇ।
ਦੁੱਧ ਤਿਆਰ ਆ ਬਾਈ, ਦਸ ਕੇ ਗਾਰੰਟੀ ਆ ਬਾਈ, ਦੇ ਦੂਗੀ।
ਦਸ ਐਨ ਗਾਰੰਟੀ ਆ ਬਾਈ।
ਠੀਕ ਆ ਬਾਈ। ਕਿੰਨਾ ਮੁੱਲ ਕਰਦਾ ਬਾਈ ਇਹਦਾ?
ਮੁੱਲ ਤਾਂ ਬਾਈ ਇਹਦਾ ਇੱਕ ਦਸ ਕਰਦੇ ਆਪਾਂ, ਲੱਖ ਦੀ ਮੈਂ ਦੇ ਦਾਂਗੇ ਬਾਈ ਆਪਾਂ।
ਇੱਕ ਦਾ। ਕਿੱਥੇ ਤੱਕ ਛੱਡੇਗਾ ਬਾਈ? ਦੇ ਦੇਂਗਾ, ਮਾਨਤਾਨ ਹੋ ਜਾਊਗਾ ਬਾਈ ਵਿੱਚੋਂ?
ਉਹ ਕਰ ਦਾਂਗੇ ਕਰ ਦਾਂਗੇ
ਠੀਕ ਬਾਈ, ਮਾਈ ਕਹਿੰਦਾ ਮਾਨਤਾਨ ਹੋ ਜਾਊਗਾ, ਦੇਖ ਸਕਦੇ ਹੋ ਤੁਸੀਂ। ਰੇਟ ਬਾਈ ਜਾਇਜ਼ ਆ, ਕੋਈ ਉਹ ਨਹੀਂ। ਨਾਲ ਵਾਲੀ ਵੀਰੇ ਆਪਣੀ ਆ?
ਨਾਲ ਵਾਲੀ ਬਾਈ ਆਪਣੀ ਆ।
ਠੀਕ ਹੈ। ਇਹਦੇ ਬਾਈ ਦੇ ਜਾਣਕਾਰੀ ਇਹਦੇ ਬਾਰੇ।
ਇਹਦਾ ਤੀਜਾ ਸੂਆ ਵੀਰੇ, ਇਹਨੂੰ ਪੰਜ ਤੇ ਪੰਜ ਛੇ ਦਿਨ ਹੋ ਗਏ ਸੂਈ ਨੂੰ ਅੱਜ।
ਠੀਕ ਆ ਬਾਈ। ਪੰਜ ਛੇ। ਮਾਂਗਰ ਕੀ ਆ ਬਾਈ ਇਹਦੇ?
ਮਗਰ ਇਹਦੇ ਕੱਟੀ ਆ ਬਾਈ, ਕੱਟੀ ਆ।
ਕੱਟੀ ਆ ਬਾਈ ਮਾਂਗਰ। ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਇਹ ਥੱਲੇ ਬਾਈ ਨੌ ਦਸ ਕਿਲੋ ਹੋਊਗਾ।
ਠੀਕ ਆ ਬਾਈ, ਨੌ ਦਸ ਦਸ ਕਿੱਲੇ ਦੇ ਦੂ ਬਾਈ ਜੇ ਸੇਵਾ ਕਰੀ ਵਧੀਆ।
ਇਹ ਥੋੜੀ, ਹਾਂ ਹਾਂ, ਥੋੜਾ ਕਰਕੇ ਬੱਚਾ ਚੁੰਗ ਗਿਆ, ਉਹਦੇ ਕਰਕੇ ਨਾ ਥੋੜੀ ਸਾਈਡ ਕਰ ਠੀਕ, ਬੱਚਾ ਚੁੰਗ ਗਿਆ ਜੀ ਇਹਦਾ।
ਠੀਕ ਠੀਕ ਆ ਬਾਈ, ਠੀਕ ਆ, ਠੀਕ ਆ, ਕੋਈ ਗੱਲ ਨਹੀਂ ਬਾਈ। ਕਿੰਨਾ ਮੁੱਲ ਕਰਦਾ ਬਾਈ ਇਹਦਾ?
ਇਹਦਾ ਮੁੱਲ ਇੱਕ ਪੈਂਤੀ ਆ ਬਾਈ।
ਕਿੱਥੇ ਤੱਕ ਛੱਡੇਗਾ ਬਾਈ?
ਬਈ ਸਵਾ ਹੀ ਝੋਟੀ ਦੇ ਦਾਂਗੇ ਬਾਈ ਇਹ, ਐਨ ਦੇ ਦਾਂਗੇ, ਕਰ ਦਾਂਗੇ ਮਾਨਤਾ।
ਪੂਰੀ ਸਵਾ ਦੇ ਦੇਗਾ ਬਾਈ, ਵਿੱਚੋਂ ਮਾਨਤਾਨ ਕਰ ਦੇਗਾ ਬਾਈ? ਸਵਾ ਝੋਟੀ ਦੇ ਦੂਗਾ ਬਾਈ ਇਹ ਬਾਈ, ਕੱਦ ਕਾਠ ਚੰਗਾ। ਤੇ ਬਾਈ ਇਹਦਾ ਨੰਬਰ ਬੋਲੀ ਕਿੰਨਾ?
ਔਰ ਨੰਬਰ ਅਠੱਤਰ ਇੱਕ ਬਿਆਲੀ ਵੀਰੇ, ਅਠੱਤੀ ਚਾਰ ਸੌ ਤੇਈ।
ਠੀਕ ਹੈ ਜੀ, ਠੀਕ ਆ ਬਾਈ, ਠੀਕ ਆ। ਬੱਚਾ ਇਹਦੇ ਨਾਲ ਆ?
ਬੱਚਾ ਇਹਦੇ ਨਾਲ ਹੀ।
ਠੀਕ ਆ। ਆ ਵੀ ਆਪਣੀ ਆ ਵੀਰੇ?
ਹਾਂ ਜੀ, ਇਹ ਗੱਭਣਾ ਬਾਈ।
ਅੱਛਾ, ਕਿੰਨੇ ਮਹੀਨਿਆਂ ਦੇ ਬਈ ਇਹ?
ਇਹ ਬਾਈ ਰਹਿੰਦੇ ਨੇ ਇਹਦੇ ਪੰਜ ਛੇ ਦਿਨ ਵਾਲੇ।
ਅੱਛਾ, ਪੰਜ ਛੇ ਦਿਨ ਰਹਿੰਦੇ ਨੇ। ਪਿਛਲੇ ਸੂਏ ਕਿੰਨਾ ਦਿੱਤਾ ਬਾਈ?
ਇਹਨੇ ਬਾਈ ਪਲੂਨ ਨੇ ਕੱਢਿਆ ਬਾਰਾਂ ਤੇਰਾਂ ਕਿਲੋ, ਹੁਣ ਦੂਜੇ ਸੂੰਦੀ ਆ ਬਾਈ, ਚੌਦਾਂ ਪੰਦਰਾਂ ਕਿਲੋ ਤੋਂ ਕੱਢ ਦੋ ਇਹਦੀ।
ਬਾਰਾਂ ਤੇਰਾਂ। ਐਤਕੀ ਕਿੰਨਾ ਕੱਢ ਦੂ ਬਾਈ? ਠੀਕ ਆ ਬਾਈ, ਠੀਕ ਆ। ਇਹਦਾ ਕਿੰਨਾ ਮੁੱਲ ਕਰਦਾ ਵੀਰੇ?
ਇਹਦਾ ਮੁੱਲ ਵੀਰੇ ਇੱਕ ਪੈਂਤੀ ਆ,
ਇੱਕ ਪੈਂਤੀ। ਕਿੱਥੇ ਤੱਕ ਛੱਡੇਗਾ?
ਬਾਈ ਸਵਾ ਹੀ ਦੇ ਦਾਂਗੇ ਬਾਈ ਇਹ ਵੀ।
ਸਵਾ ਦੀ ਬਾਈ ਇਹ ਕਹਿੰਦੇ ਤੂੰ। ਬਾਕੀ ਬਾਈ ਮਾਨਤਾਨ ਹੋ ਜਾਊਗਾ ਵਿੱਚੋਂ ਹਨਾ, ਮਾਨਤਾਨ ਬਾਈ ਕਰ ਦੂਗਾ।
ਕਰ ਦਾਂਗੇ ਬਾਈ।
ਦੇਖ ਸਕਦੇ ਹੋ ਬਾਈ ਤੁਸੀਂ ਅਡਰ ਕੁਆਲਿਟੀ, ਬਾਕੀ ਕੱਦ ਕਾਠ ਚੰਗਾ ਬਾਈ ਝੋਟੀ ਦਾ। ਤੇ ਬਾਈ ਨਾਲ ਕਨੈਕਟ ਕਰ ਸਕਦੇ ਹੋ ਬਾਈ। ਨੰਬਰ ਆਪਦਾ ਦੁਬਾਰੇ ਬੋਲ ਦੇ, ਕਿੰਨਾ ਨੰਬਰ ਆ?
ਅਠੱਤਰ ਇੱਕ ਬਿਆਲੀ ਵੀਰੇ, ਅਠੱਤੀ ਚਾਰ ਸੌ ਤੇਈ।
ਠੀਕ ਆ ਵੀਰੇ, ਠੀਕ ਆ ਵੀਰੇ, ਠੀਕ ਆ, ਧੰਨਵਾਦ ਬਾਈ। ਬਾਕੀ ਬਾਈ ਤੁਹਾਨੂੰ ਆਜੋ ਹੋਰ ਮੱਝਾਂ ਵੀ ਆਪਣਾ ਬਾਈ ਤੁਹਾਨੂੰ ਦਿਖਾਉਣੇ ਆ, ਚੰਗੀਆਂ ਚੰਗੀਆਂ ਮੱਝਾਂ ਨੇ। ਕਿਹੜਾ ਪਿੰਡ ਆ ਬਾਈ ਦਾ?
ਬੁੱਟਰ ਪਿੰਡ ਆ ਬਾਈ, ਮੋਗਾ ਵੀਰੇ।
ਜ਼ਿਲ੍ਹਾ ਕਿਹੜਾ ਵੀਰੇ? ਮੋਗਾ ਜ਼ਿਲ੍ਹਾ ਵੀਰੇ। ਕਿੰਨੀਆਂ ਮੱਝਾਂ ਲੈ ਕੇ ਆਏ ਬਾਈ ਅੱਜ?
ਅੱਜ ਬਾਈ ਚਾਰ ਆ,
ਠੀਕ ਆ ਬਾਈ, ਕਿਹੜੀਆਂ ਕਿਹੜੀਆਂ ਨੇ ਬਾਈ?
ਆਹ ਚਾਰ ਹੀ ਆ ਬਾਈ ਆਪਣੀ।
ਠੀਕ ਆ, ਚਾਰੇ ਬਾਈ ਨਾਲੇ ਨੇ। ਇਹਦੀ ਜਾਣਕਾਰੀ ਦੱਸ ਬਾਈ ਪਹਿਲਾਂ।
ਇਹ ਪਹਿਲਾ ਸੂਆ, ਚਾਰ ਦੰਦ ਆ ਬਾਈ,
ਠੀਕ ਆ, ਪਹਿਲਾ ਸੂਆ, ਚਾਰ ਦਾ। ਠੀਕ ਆ, ਕੀ ਆ ਬਾਈ ਮੰਗਦੇ ਤੇ?
ਮਗਰ ਕੱਟਾ ਵੀਰੇ ਇਹਦੇ।
ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਦਸ ਦਿਨ ਹੋ ਗਏ ਬਾਈ, ਬਾਰਾਂ ਕਿਲੋ ਦੁੱਧ ਹੋਊ ਬਾਈ ਹੁਣ।
ਦਸ ਦਿਨ ਹੋ ਗਏ। ਠੀਕ, ਕਿੰਨਾ ਦੁੱਧ ਤਿਆਰ ਆ ਬਾਈ? ਬਾਰਾਂ ਕਿਲੋ ਦੇ ਦੂ। ਠੀਕ ਆ ਬਾਈ, ਕਿੰਨਾ ਮੁੱਲ ਕਰਦਾ ਬਾਈ ਇਹਦਾ?
ਮੁੱਲ ਕਰਦੇ ਇੱਕ ਸੱਤਰ, ਡੇਢ ਦੀ ਦੇਵਾਂਗੇ ਬਾਈ।
ਠੀਕ ਆ, ਕਿੱਥੇ ਤੱਕ ਛੱਡੇਗਾ ਬਾਈ ਪੂਰੀ?
ਮੁੱਲ ਇੱਕ ਸੱਤਰ, ਡੇਢ ਦੀ ਦੇਵਾਂਗੇ, ਹਾਂ ਤਣ ਕਰ ਦਾਂਗੇ।
ਡੇਢ ਦੀ ਬਾਈ, ਮਾਨਤਾਨ ਹੋ ਜਾਊਗਾ ਵੀ ਵਿੱਚੋਂ ਬਾਈ। ਦੇਖ ਸਕਦੇ ਹੋ ਤੁਸੀਂ ਝੋਟੀ ਚੰਗੀ ਆ, ਸਿੰਗ ਕੁੰਡੇ ਨੇ, ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਦੇਖ ਸਕਦੇ ਹੋ ਬਾਈ ਥਣਾ ਥੁਣਾ ਦਾ ਗੈਪ ਪੂਰਾ, ਕੋਈ ਐਵੇਂ ਨਹੀਂ ਹੈਗਾ।
ਇਹਦਾ ਇੱਕ ਅੱਸੀ ਹੈ ਜੀ।
ਡੇਢ ਦੀ ਛੱਡ ਦੂਗਾ ਬਾਈ। ਨਾਲ ਵਾਲੀ ਬਈ ਆਪਣੀ ਆ ਬਾਈ, ਕਰਾਉਣੇ ਆ ਬਾਈ ਨਾਲ ਗੱਲਬਾਤ, ਇਹਦੇ ਬਾਰੇ ਦੇ ਜਾਣਕਾਰੀ ਬਾਈ।
ਇਹ ਵੀਰੇ ਰਾਤ ਦੀ ਸੂਈ ਆ, ਤੀਜਾ ਸੂਆ ਬਾਈ।
ਠੀਕ, ਤੀਜਾ ਸੂਆ ਬਾਈ ਇਹ, ਰਾਤ ਸੂਈ ਆ ਬਾਈ, ਕਹਿੰਦਾ ਤੀਜਾ ਸੂਆ ਤੇ ਮਗਰ ਕੱਟਾ ਬਾਈ।
ਹਾਂ, ਰਾਤ ਦੀ ਸੂਈ, ਮਗਰ ਕੱਟਾ ਵੀਰੇ ਇਹਦੇ।
ਕਿੰਨਾ ਦੁੱਧ ਆ ਬਾਈ ਇਹਦੇ ਥੱਲੇ? ਕਿੰਨਾ ਪਿਛਲੇ ਸੂਏ ਕਿੰਨਾ ਕੱਢਿਆ ਇਹਨੇ?
ਬਾਈ ਦੁੱਧ ਦੇ ਦੂ ਚੌਦਾਂ ਪੰਦਰਾਂ ਕਿਲੋ, ਐਵੇਂ ਪੰਦਰਾਂ ਸੋਲਾਂ, ਚੌਦਾਂ ਪੰਦਰਾਂ ਕਿਲੋ ਆਰਾਮ ਨਾਲ ਦੁੱਧ ਦੇ ਦੂ।
ਚੌਦਾਂ ਪੰਦਰਾਂ ਕਿਲੋ। ਠੀਕ ਆ ਬਾਈ, ਠੀਕ ਆ।
ਹਾਂ ਹਾਂ, ਜੇਰ ਜੂਰ ਦੀ ਬਾਈ ਜਮਾ ਓਕੇ ਆ।
ਬਾਕੀ ਸੰਭਾਲਦੇ ਸਾਰੇ ਹਨਾ ਬਾਈ? ਠੀਕ ਆ, ਠੀਕ ਆ ਬਾਈ, ਜ਼ਿੰਮੇਵਾਰੀ ਵਾਲੀ ਬਾਈ, ਕੋਈ ਐਵੇਂ ਦੀ ਗੱਲ ਤਾਂ ਨਹੀਂ ਹੈਗੀ?
ਹਾਂ ਹਾਂ ਹਾਂ, ਨਹੀਂ ਬਾਈ, ਘਰ ਤਾਂ ਹੀ ਤਸੱਲੀ ਹੋਊ ਬੰਦੇ
ਠੀਕ ਆ ਬਾਈ, ਠੀਕ ਆ ਬਾਈ ਦਾ ਇਹ ਦੇਖ ਸਕਦੇ ਹੋ। ਇਹਦਾ ਕਿੰਨਾ ਮੁੱਲ ਕਰਦਾ ਬਾਈ?
ਦੀ। ਇਹਦਾ ਮੁੱਲ ਇੱਕ ਸੱਤਰ ਆ ਬਾਈ ਇਹਦਾ, ਡੇਢ ਦੀ ਦੇਵਾਂਗੇ ਬਾਈ, ਮਾਨ ਤਾਨ ਕਰ ਦਾਂਗੇ।
ਇੱਕ ਸੱਤਰ। ਕਿੱਥੇ ਤੱਕ ਛੱਡੇਗਾ ਬਾਈ ਇਹ? ਡੇਢ ਦੀ ਛੱਡ ਦੇ, ਮਾਨਤਾਨ ਹੋ ਜਾਊਗਾ ਬਾਈ ਵਿੱਚੋਂ? ਮਾਨਤਾਨ ਬਾਈ ਕਹਿੰਦਾ ਹੋ ਜੂ ਬਾਈ, ਦੇਖ ਸਕਦੇ ਹੋ ਤੁਸੀਂ। ਠੀਕ ਆ, ਕੱਦ ਕਾਠ ਮੈਂ ਇਹਦਾ ਚੰਗਾ ਤੇ ਰਾਤ ਹੀ ਸੂਈ ਆ ਬਾਈ, ਕਹਿੰਦਾ ਦੁੱਧ ਤਿਆਰ ਆ। ਇਹ ਵੀ ਇਹਦੇ ਬਾਰੇ ਦੱਸ ਬਾਈ ਹੁਣ, ਇਹ ਵੀ ਆਪਣੀ ਆ। ਵੀਡੀਓ ਨਾਲ ਬਣੇ ਰਹੋ ਬਾਈ, ਤੁਹਾਨੂੰ ਵਧੀਆ ਚੰਗੀਆਂ ਚੰਗੀਆਂ ਮੱਝਾਂ ਦਿਖਾਵਾਂਗੇ।
ਤੇ ਦੂਜਾ ਸੂਆ ਬਾਈ,
ਦੂਜਾ ਸੂਆ ਬਾਈ, ਠੀਕ ਆ ਬਾਈ। ਕਿੰਨਾ ਦੁੱਧ ਆ ਬਾਈ ਥੱਲੇ?
ਇਹ ਗੱਭਣਾ ਵੀਰੇ, ਗੱਭਣਾ।
ਗੱਭਣਾ ਬਾਈ ਹਜੇ। ਕਿੰਨੇ ਟਾਈਮ ਦੀ ਆ ਬਾਈ?
ਇਹ ਵੀਰੇ ਹਫਤਾ ਲੈਂਦੀ ਹੈ ਜੀ।
ਅੱਛਾ, ਹਫ਼ਤਾ ਲੈਂਦੀ ਆ ਬਾਈ। ਪਿਛਲੇ ਸੂਏ ਕਿੰਨਾ ਕੱਢਿਆ ਬਾਈ ਇਹਨੇ?
ਇਹਨੇ ਵੀਰੇ ਬਾਰਾਂ ਕਿਲੋ ਦਿੱਤਾ ਪਹਿਲਣ ਨੇ, ਹੁਣ ਦੂਜਾ ਸੂਆ।
ਠੀਕ ਆ ਬਾਈ। ਬਾਈ ਦੇਖ ਸਕਦੇ ਤੁਸੀਂ ਅਡਰ ਕੁਆਲਿਟੀ ਬਾਰਾਂ ਕਿਲੋ। ਇਹਦਾ ਕਿੰਨਾ ਮੁੱਲ ਕਰਦਾ ਬਾਈ?
ਇਹਦਾ ਬਾਈ ਇੱਕ ਚਾਲੀ, ਇੱਕ ਵੀਹ ਦੀ।
ਇੱਕ ਚਾਲੀ, ਇੱਕ ਵੀਹ ਦੀ ਛੱਡ ਦੇਂਗਾ ਬਾਈ? ਠੀਕ ਆ ਬਾਈ। ਬਾਈ ਦੇਖ ਸਕਦੇ ਹੋ, ਬਾਈ ਕਹਿੰਦਾ ਇੱਕ ਵੀਹ ਦੀ ਮੈਂ ਛੱਡ ਦੂੰਗਾ। ਤੇ ਨੰਬਰ ਬੋਲੀ ਬਾਈ ਆਪਦਾ।
ਅਠਾਨਵੇਂ ਪੰਜ ਤਰਵੰਜਾ ਵੀਰੇ, ਅਠਾਹਠ ਸੱਤ ਸੰਤਾਲੀ ਵੀਰੇ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ। ਆਹ ਬਾਈ ਇਹ ਵੀ ਆਪਣੀ ਹੈ, ਸੂਈ ਹੋਈ ਆ ਬਾਈ ਇਹ?
ਇਹ ਵੀ ਆਪ ਨਹੀਂ, ਇਹ ਗੱਭਣਾ ਵੀਰੇ।
ਇਹ ਇਹ ਕਿੰਨੇ ਟਾਈਮ ਦੀ ਆ ਬਾਈ ਇਹ?
ਇਹ ਵੀਰੇ ਹਫਤਾ ਲੈਂਦੀ ਹੈ ਜੀ।
ਅੱਛਾ, ਹਫਤਾ ਲਊਗੀ ਬਾਈ ਹਜੇ।
ਹਾਂ,
ਠੀਕ ਆ। ਪਿਛਲੇ ਸੂਏ ਕਿੰਨਾ ਕੱਢਿਆ ਬਾਈ?
ਇਹਨੇ ਪਿਛਲੇ ਸੂਏ ਬਾਈ ਸੋਲਾਂ ਕਿਲੋ ਦੁੱਧ।
ਬਾਈ ਦੇਖ ਸਕਦੇ ਤੁਸੀਂ ਮੱਝ ਡਬਲ ਹੈ, ਵੱਡੀ ਹੈ ਤੇ ਦੁੱਧ ਵਾਲੀ ਹੈ।
ਹਾਂ,
ਇਹਦਾ ਕਿੰਨਾ ਮੁੱਲ ਕਰਦਾ ਵੀਰੇ?
ਇਹ ਬਾਈ ਡੇਢ ਦੀ ਦੇ ਦਾਂਗੇ ਮੈਂ, ਡੇਢ ਦੀ ਦੇ ਮਾਨਤਾਨ ਕਰ ਮਾਨਤਾਨ ਕਰ ਦਾਂਗੇ।
ਡੇਢ ਦੀ ਦੇ ਦੇਗਾ ਬਾਈ? ਛੱਡ ਦੇਗਾ, ਮਾਨਤਾਨ ਹੋ ਜਾਊਗਾ ਬਾਈ ਵਿੱਚੋਂ? ਠੀਕ ਆ ਬਾਈ। ਤੋੜ ਕੇ ਦਿਖਾਵੇਂਗਾ ਬਾਈ? ਬਾਕੀ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਅਡਰ ਕੁਆਲਿਟੀ ਦਿਖਾਉਣੇ ਆ। ਗੱਭਣਾ ਬਾਈ ਇਹ। ਕਿੰਨੇ ਕੁ ਦਿਨ ਰਹਿ ਗਏ ਬਾਈ ਇਹਦੇ?
ਹਫਤਾ ਪਿਆ ਬਾਈ ਇਹਦਾ।
ਹਫਤਾ ਪਿਆ ਬਾਈ।
ਹਾਂ।
ਠੀਕ ਆ ਬਾਈ। ਮਾਨਤਾਨ ਬਾਈ ਕਹਿੰਦਾ ਮੈਂ ਕਰ ਜੂੰਗਾ ਬਾਈ। ਚਾਰੇ ਪਸ਼ੂ ਚੰਗੇ ਨੇ ਬਾਈ ਕੋਲੇ। ਨੰਬਰ ਬਾਈ ਸਕਰੀਨ ਤੇ ਚੱਲਦਾ, ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ। ਤੇ ਆਜੋ ਤੁਹਾਨੂੰ ਅੱਗੇ ਹੋਰ ਮੱਝਾਂ ਦਿਖਾਈਏ, ਹੋਰ ਵੀ ਗੱਲਬਾਤ ਕਰਾਉਣੇ ਆ ਅੱਗੇ। ਦੇਖਦੇ ਆ ਮੰਡੀ 'ਚ ਰੇਟ ਰੂਟ ਕਿਵੇਂ ਆ। ਬਾਈ ਗਾਹਕ ਗੂਕ ਲੱਗਿਆ ਕੋਈ ਮੱਝਾਂ ਤੇ ਹੁਣ? ਗਾਹਕ ਗੂਕ ਲੱਗਿਆ?
ਹਾਂਜੀ ਲੱਗਿਆ ਬਾਈ, ਹਾਂਜੀ ਲੱਗਿਆ ਜੀ।
ਠੀਕ ਆ ਬਾਈ। ਤੇ ਦਿਖਾਉਣੇ ਬਾਈ ਤੇ ਬਾਕੀ ਨਾਲ ਬਾਈ ਨਾਲ ਕਰਦੇ ਆ ਗੱਲਬਾਤ। ਕਿੰਨੀਆਂ ਮੱਝਾਂ ਲੈ ਕੇ ਆਏ ਬਾਈ ਅੱਜ?
ਅੱਠ ਮੱਝਾਂ ਨੇ ਬਾਈ।
ਅੱਠ ਮੱਝਾਂ ਲੈ ਕੇ ਆਏ ਬਾਈ। ਕਿੱਥੋਂ ਸਟਾਰਟ ਆ ਬਾਈ, ਦੱਸ ਫਿਰ।
ਆਹ ਦੇ ਇੱਥੋਂ ਕਰ ਲਓ ਬਾਈ।
ਠੀਕ ਆ ਬਾਈ। ਕਿਵੇਂ ਸੂਈ ਹੋਈ ਆ ਕਿ ਬਾਈ ਸੂਣ ਵਾਲੀ ਆ?
ਇਹ ਸੂਈ ਆ ਬਾਈ ਤਾਜੀ, ਦੋ ਦਿਨਾਂ ਦੀ।
ਤਾਜੀ ਸੂਈ ਹੋਈ ਆ ਬਾਈ।
ਹਾਂਜੀ ਹਾਂਜੀ, ਬੋਲੀ ਜਾ ਘਟ, ਇਹਦੇ ਮਗਰ ਕੱਟਾ ਜੀ।
ਮਗਰ ਕੀ ਆ ਬਾਈ? ਕੱਟਾ ਮਗਰ ਬਾਈ। ਦੇਖ ਸਕਦੇ ਹੋ ਬਾਈ ਤੁਸੀਂ ਚੰਗੀ। ਕਿੰਨੇ ਸੂਏ ਬਾਈ?
ਇਹ ਬਾਈ ਤੀਜੇ ਸੂਏ ਆ,
ਤੀਜੇ ਸੂਏ। ਠੀਕ ਆ ਬਾਈ। ਤੇ ਕਿੰਨ ਤੇਰਾਂ ਕਿਲੋ ਬਾਈ, ਜੇ ਸੇਵਾ ਕਰੀ ਵਧੀਆ ਚੌਦਾਂ ਪੰਦਰਾਂ ਕਿਲੋ ਦੇ ਦੂਗੀ।
ਹੁਣ ਤੇਰਾਂ ਕਿਲੋ ਬੋਲੀ ਤਿਆਰ ਆ ਬਾਈ, ਐਨ ਪੰਦਰਾਂ ਸੋਲਾਂ ਕਿਲੋ ਦੁੱਧ ਦੇਈ ਜਾਊਗੀ।
ਠੀਕ ਆ ਬਾਈ, ਠੀਕ ਆ। ਕਿੰਨਾ ਮੁੱਲ ਕਰਦਾ ਵੀਰੇ ਇਹਦਾ?
ਮੁੱਲ ਬਾਈ ਇਹਦਾ ਇੱਕ ਸੱਠ ਆ,
ਕਿੱਥੇ ਤੱਕ ਛੱਡ ਦੇਗਾ?
ਇੱਕ ਚਾਲੀ ਦੀ ਦਵਾਂਗੇ ਬਾਈ।
ਮਾਨਤਾਨ ਹੋ ਜਾਊਗਾ ਵਿੱਚੋਂ ਵੀਰੇ? ਬਾਈ ਜਿਹੜਾ ਇੱਕ ਚਾਲੀ ਦੀ ਹਾਂ ਨਾ ਵੀਰੇ।
ਨਹੀਂ ਬਸ ਇੱਕ ਚਾਲੀ ਦੀ, ਹਾਂ ਨਾ। ਹਾਂਜੀ ਫਿਰ
ਠੀਕ ਆ ਬਾਈ। ਆਹ ਬਾਈ ਨਾਲ ਵਾਲਾ ਆਪਣੀ।
ਇਹ ਅੱਜ ਇਹਨੂੰ ਤੀਜਾ ਦਿਨ ਸੂਈ ਨੂੰ ਆ, ਇਹ ਥੱਲੇ ਬਾਰਾਂ ਕਿਲੋ ਬੋਲੀ ਆ, ਇਹਦੇ ਮਗਰ ਕੱਟੀ ਆ ਜੀ।
ਠੀਕ। ਮਗਰ ਕੀ ਆ ਬਾਈ ਇਹਦੇ? ਇਹਦੇ ਮਗਰ ਕੱਟੀ ਆ ਬਾਈ ਇਹਦੇ ਮਗਰ।
ਹਾਂਜੀ ਹਾਂਜੀ, ਪਿਛਲੇ ਸੂਏ ਬਾਈ ਉਹਨਾਂ ਦੇ ਦੱਸਣ ਦੇ ਮੁਤਾਬਕ ਬਾਈ ਚੌਦਾਂ ਕਿਲੋ ਚੋਇਆ, ਹੁਣ ਇਸ ਟਾਈਮ ਬਾਰਾਂ ਕਿਲੋ ਬੋਲੀ ਆ, ਤੀਜੇ ਸੂਏ ਆ।
ਠੀਕ ਆ। ਬਾਰਾਂ ਕਿਲੋ ਬੋਲੀ ਬਾਈ। ਪਿਛਲੇ ਸੂਏ ਕਿੰਨਾ ਦੁੱਧ ਕੱਢਿਆ ਬਾਈ? ਬਾਰਾਂ ਕਿਲੋ ਬਾਈ ਕਹਿੰਦਾ ਬਾਈ। ਦੇਖ ਸਕਦੇ ਹੋ ਤੁਸੀਂ ਬਾਈ, ਜਿੰਨਾ ਬਾਈ ਨੇ ਬਾਈ ਚੋਇਆ ਉਹ ਗੱਲ ਕਰਦਾ। ਤੇ ਬਾਕੀ ਬਾਈ ਸੇਵਾ ਸੁਵਾ ਕਰੀ ਤੇਰਾਂ ਚੌਦਾਂ ਕੱਢ ਦੂਗੀ।
ਹਾਂ ਸੇਵਾ ਤੇ ਬਾਈ
ਇਹਦਾ ਕਿੰਨਾ ਮੁੱਲ ਕਰਦਾ ਵੀਰੇ?
ਇਹਦਾ ਮੁੱਲ ਬਾਈ ਇੱਕ ਅੱਸੀ ਆ,
ਇੱਕ ਅੱਸੀ। ਕਿੱਥੇ ਤੱਕ ਛੱਡੇਗਾ ਵੀਰੇ?
ਇੱਕ ਸੱਠ ਦੀ ਦੇਵਾਂਗੇ ਬਾਈ।
ਜੈਸ ਹਾਂ ਨਾ ਵੀਰੇ?
ਹਾਂ ਬਾ ਹਾਂ ਨਹੀਂ,
ਠੀਕ ਆ ਵੀਰੇ, ਠੀਕ ਆ। ਆ ਵੀ ਆਪਣੀ ਆ ਵੀਰੇ ਨਾਲ ਵਾਲੀ?
ਇਹ ਵੀ ਆਪਣੀ ਆ।
ਠੀਕ ਆ, ਇਹਦੀ ਦੇ ਬਾਈ ਜਾਣਕਾਰੀ।
ਇਹ ਦੂਜੇ ਸੂਏ ਬਾਈ ਸੂਈ ਆ, ਇਹਨੂੰ ਅੱਜ ਅੱਠਵਾਂ ਦਿਨ ਸੂਈ ਨੂੰ ਆ, ਤੇਰਾਂ ਕਿਲੋ ਦੁੱਧ ਤਿਆਰ ਆ,
ਠੀਕ ਠੀਕ ਆ ਬਾਈ। ਠੀਕ ਆ। ਕੀ ਆ ਬਾਈ ਇਹਦੇ ਮਗਰ?
ਇਹਦੇ ਮਗਰ ਕੱਟਾ ਜੀ।
ਕੱਟਾ ਇਹਦੇ ਮਗਰ। ਠੀਕ ਆ ਬਾਈ। ਤੇਰਾਂ ਕਿਲੋ ਦੁੱਧ ਤਿਆਰ ਆ ਬਾਈ ਥੱਲੇ?
ਹਾਂ ਕੰਡੇ ਵਾਲਾ ਬਾਈ,
ਠੀਕ ਆ, ਠੀਕ ਆ ਬਾਈ। ਕਿੰਨਵਾਂ ਸੂਆ ਬਾਈ ਇਹ?
ਦੂਜਾ ਬਾਈ।
ਦੂਜਾ ਸੂਆ ਬਾਈ। ਠੀਕ ਆ। ਇਹਦਾ ਮੁੱਲ ਕੀ ਕਰਦਾ ਬਾਈ?
ਇਹਦਾ ਇੱਕ ਸੱਠ ਆ ਜੀ,
ਇੱਕ ਸੱਠ। ਠੀਕ ਆ ਬਾਈ। ਕਿੱਥੇ ਤੱਕ ਛੱਡੇਗਾ ਬਾਈ ਇਹ?
ਇੱਕ ਪੰਤਾਲੀ ਦੀ ਹਾਂ ਨਾ ਬਾਈ।
ਹਾਂ ਨਾ ਇੱਕ ਪੰਤਾਲੀ ਦੀ। ਠੀਕ ਆ ਬਾਈ। ਤੁਸੀਂ ਵੀਡੀਓ ਦੇਖ ਸਕਦੇ ਹੋ, ਠੀਕ ਆ। ਤੇ ਬਾਕੀ ਨਾ ਆ ਕਰਾਉਣਾ ਗੱਲ ਜਾਣਕਾਰੀ ਬਾਈ ਨਾਲ ਦਿੰਦੇ ਦੱਸਦਾ ਆ ਕਿ ਇਹਦਾ ਕੀ ਮੁੱਲ ਆ ਬਾਈ? ਕਿੰਨੇ ਸੂਏ ਆ?
ਇਹਦਾ ਦੋ ਲੱਖ ਰੁਪਏ ਬਾਈ, ਇਹ ਦੂਜੇ ਸੂਏ ਆ ਬਾਈ।
ਠੀਕ, ਦੂਜੇ ਸੂਏ। ਮਗਰ ਕੀ ਆ ਬਾਈ ਇਹਦੇ?
ਇਹਦੇ ਮਗਰ ਬਾਈ ਕੱਟਾ ਵਾ।
ਠੀਕ ਆ, ਕੱਟਾ ਬਾਈ, ਠੀਕ ਆ, ਠੀਕ। ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਇਸ ਟਾਈਮ ਪੰਦਰਾਂ ਕਿਲੋ ਦੁੱਧ ਤਿਆਰ ਆ ਬਾਈ ਕੰਡੇ ਵਾਲਾ।
ਪੰਦਰਾਂ ਕਿਲੋ ਬਾਈ, ਠੀਕ ਆ, ਠੀਕ ਆ ਬਾਈ। ਕੱਢ ਦੂਗੀ, ਸੇਵਾ ਕਰੀ ਬਾਈ ਤਾਂ ਕੱਢ ਦੂਗੀ।
ਦੁੱਧ ਤਾਂ ਅਠਾਰਾਂ ਕਿਲੋ ਦੇ ਦੂਗੀ ਬਾਈ। ਹੁਣ ਇਹਨੂੰ ਸੂਈ ਨੂੰ ਇੱਕ ਹਫ਼ਤਾ ਹੀ ਹੋਇਆ ਜੀ।
ਠੀਕ ਆ ਬਾਈ, ਠੀਕ ਆ ਬਾਈ। ਇਹਦਾ ਕਿੰਨਾ ਮੁੱਲ ਕਰਦਾ ਵੀਰੇ?
ਇਹਦਾ ਦੋ ਲੱਖ ਰੁਪਏ ਬਾਈ।
ਠੀਕ ਆ, ਕਿੱਥੇ ਤੱਕ ਛੱਡੇਗਾ ਬਾਈ ਇਹਨੂੰ?
ਇੱਕ ਪਚਾਸੀ ਦੀ ਹਾਂ ਨਾ ਵੀਰੇ।
ਹਾਂ ਨਾ ਇੱਕ ਪਚਾਸੀ ਦੇ ਬਾਈ।
ਹਾਂਜੀ।
ਬਾਈ ਤੁਸੀਂ ਬਾਈ ਨਾਲ, ਬਾਈ ਨੰਬਰ ਬੋਲੀ ਆਪਦਾ ਕਿੰਨਾ?
ਨੰਬਰ ਹੈਗਾ ਅਠਾਨਵੇਂ ਇੱਕ ਪਚਵੰਜਾ
ਅਠਾਨਵੇਂ ਇੱਕ ਪਚਵੰਜਾ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਦਸ ਤਿੰਨ ਛਿਹੱਤਰ।
ਬਾਈ ਨਾਲ ਬਾਈ ਤੁਸੀਂ ਕਨੈਕਟ ਨੰਬਰ ਕਰ ਸਕਦੇ ਹੋ। ਪਿੰਡ ਕਿਹੜਾ ਵੀਰੇ ਆਪਣਾ?
ਡੇਢ ਕਾਈ, ਲੁਧਿਆਣਾ।
ਇਹ ਜ਼ਿਲ੍ਹਾ ਕਿਹੜਾ? ਲੁਧਿਆਣਾ, ਠੀਕ ਆ ਬਾਈ, ਧੰਨਵਾਦ ਵੀਰੇ। ਤੇ ਬਾਕੀ ਦੇਖ ਸਕਦੇ ਹੋ ਬਾਈ ਤੁਸੀਂ, ਮੱਝਾਂ ਚੰਗੀਆਂ ਨੇ। ਤੇ ਆਹ ਬੱਚਾ ਇਹਦੇ ਨਾਲ ਹੀ ਹੈ ਨਾ ਬਾਈ, ਹਨਾ?
ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਦਿਖਾਉਣਾ ਬਾਈ ਤੁਹਾਨੂੰ, ਬਾਈ ਨਾਲ ਕਰਦੇ ਆ ਗੱਲਬਾਤ। ਕੀ ਨਾਮ ਆ ਵੀਰੇ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਆ ਜੀ।
ਠੀਕ ਆ ਵੀਰੇ, ਕਿਹੜਾ ਪਿੰਡ ਆ ਵੀਰੇ?
ਲੁਧਿਆਣਾ ਵਾ। ਦੋ ਜਾਨਵਰ ਲੈ ਕੇ ਆਏ ਆ ਆਪਾਂ।
ਠੀਕ ਆ ਵੀਰੇ, ਠੀਕ ਆ ਬਾਈ। ਕਿਹੜੇ ਕਿਹੜੇ ਲੈ ਕੇ ਆਏ ਬਾਈ?
ਇੱਕ ਝੋਟੀ ਆ ਖੜੀ ਆ ਜੀ, ਇਹ ਸੂਣ ਵਾਲੀ ਆ, ਗੱਭਣ ਝੋਟੀ ਆ।
ਠੀਕ ਆ ਬਾਈ, ਆਹ ਆਹ ਵੀਰੇ ਨਾਲ ਵਾਲੇ।
ਤੇ ਆ ਮੈਂ ਸੂਈ ਹੋਈ ਆ, ਬੱਚਾ ਇਹਦਾ ਮੂਹਰੇ ਖੜਾ ਚਾਰ ਪੰਜ ਦਿਨ।
ਠੀਕ ਠੀਕ ਆ ਬਾਈ। ਕਿੰਨਾ ਦੁੱਧ ਤਿਆਰ ਆ ਬਾਈ ਥੱਲੇ?
ਦੁੱਧ ਗਿਆਰਾਂ ਲੀਟਰ ਤਿਆਰ ਆ ਜੀ।
ਤਿਆਰ ਆ ਬਾਈ ਗਿਆਰਾਂ ਲੀਟਰ?
ਹਾਂਜੀ ਹਾਂ, ਤਿਆਰ ਖੁੱਲਾ।
ਠੀਕ ਆ ਬਾਈ, ਠੀਕ ਆ। ਤੇ ਕਿੰਨ ਕੀ ਆ ਬਾਈ ਇਹਨਾਂ ਕੱਟਾ ਕੱਟੀ ਐ?
ਕੁਆਲਿਟੀ ਵੀ ਬਹੁਤ ਵਧੀਆ ਲੱਗੀ ਆ ਮੱਝ। ਕੱਟਾ ਜੀ ਮਗਰ।
ਕੱਟਾ। ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਸੂਈ ਨੂੰ ਹੋ ਗਿਆ ਹਫ਼ਤਾ ਕੁ।
ਹਫ਼ਤਾ ਹੋ ਗਿਆ ਬਾਈ। ਠੀਕ ਆ ਬਾਈ, ਠੀਕ ਆ। ਤੇ ਕਿੰਨਾ ਮੁੱਲ ਕਰਦਾ ਵੀਰੇ ਇਹਦਾ?
ਮੁੱਲ ਇੱਕ ਵੀਹ ਕਰਦੀ।
ਕਿੱਥੇ ਤੱਕ ਛੱਡੇਗਾ?
ਦੇ ਦਾਂਗੇ ਦਸ ਦੇ ਗੇਟ 'ਚ ਜੀ।
ਠੀਕ ਆ, ਠੀਕ ਆ। ਮਾਨਤਾਨ ਹੋ ਜਾਊਗਾ ਬਾਈ ਵਿੱਚੋਂ?
ਕਰ ਦਾਂਗੇ ਬਾਈ।
ਬਾਈ ਜਿਹੜਾ ਵੀਡੀਓ ਬੰਦਾ ਦੇਖ ਕੇ ਉਹ ਮਾਨਤਾਨ ਹੋ ਜਾਊਗਾ। ਤੇ ਨੰਬਰ ਬੋਲੀ ਬਾਈ ਆਪਦਾ ਕਿੰਨਾ?
ਦੇਖੋ ਜੀ, ਤਿਹੱਤਰ ਪੰਜ ਸਤਵੰਜਾ ਅਠੱਤਰ ਨੌ ਉਨੱਤੀ।
ਠੀਕ ਆ, ਬੋਲ ਦੇ ਬਾਈ। ਠੀਕ ਆ ਬਾਈ। ਬਾਈ ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ। ਆਹ ਵੀਰੇ ਆਪਣੀ ਇਹ ਵੀ?
ਹਾਂਜੀ, ਇਹ ਵੀ ਆਪਣੀ ਹੈ, ਗੱਭਣਾ ਝੋਟੀ।
ਠੀਕ ਆ। ਕਿੰਨੇ ਟਾਈਮ ਰਹਿੰਦਾ ਵੀਰੇ ਦਾ?
ਇਹਦਾ ਲੈਂਦਾ ਹੀ ਹਫ਼ਤਾ ਕੁ ਲੈਂਦੀ ਹੈ।
ਹਫ਼ਤਾ ਕਰਾਂ, ਠੀਕ ਆ। ਪਿਛਲੇ ਸੂਏ ਕਿੰਨਾ ਦੁੱਧ ਕੱਢਿਆ ਬਾਈ ਇਹਨੇ?
ਇਹ ਪਲੂਣ ਸੂਈ ਆ ਜੀ, ਪਹਿਲੇ ਸੂਏ ਆ ਜੀ।
ਅੱਛਾ, ਪਲੂਣ ਪਹਿਲਾ ਸੂਆ, ਠੀਕ ਆ ਵੀਰੇ। ਇਹਦਾ ਕਿੰਨਾ ਮੁੱਲ ਕਰਦਾ ਵੀਰੇ?
ਇਹਦਾ ਇੱਕ ਦਸ ਜੀ।
ਠੀਕ ਆ ਵੀਰੇ, ਇੱਕ ਦਸ। ਕਿੱਥੇ ਤੱਕ ਛੱਡੇਗਾ?
ਇਹ ਦੇ ਦਾਂਗੇ ਬਾਈ, ਪੂਰੇ ਲੱਖ ਨੂੰ ਦੇਵਾਂਗੇ। ਹਾਂਜੀ ਹਾਂਜੀ ਹਾਂ, ਕਰ ਦਾਂਗੇ ਵੀਰੇ, ਕਰ।
ਲੱਖ ਦੀ ਦੇ ਦੇਗਾ ਬਾਈ ਪੂਰੀ, ਵਿੱਚੋਂ ਮਾਨਤਾਨ ਕਰ ਦੇਗਾ ਬਾਈ ਜਿਹੜਾ ਵੀਡੀਓ ਦੇਖ ਕੇ ਆਊਗਾ? ਠੀਕ ਆ ਬਾਈ, ਮਾਨਤਾਨ ਬਾਈ ਕਹਿੰਦਾ ਕਰ।
ਝੋਟੀ ਬਹੁਤ ਬਣੂ, ਬਹੁਤ ਥਣ ਥੁਣ ਬਹੁਤ ਚੰਗਾ ਲੱਗਿਆ ਝੋਟੀ ਨੂੰ।
ਬਾਈ ਦੇਖ ਸਕਦੇ ਹੋ ਤੁਸੀਂ, ਤੇ ਕੱਦ ਕਾਠ ਚੰਗਾ ਝੋਟੀ ਦਾ।
ਸਾਫ ਸੁਥਰੇ ਸ਼ਕੀਨ ਬਹੁਤ ਆ, ਸਿੰਗ ਸੁੰਗ ਬਹੁਤ ਸੋਹਣਾ ਲੱਗਿਆ ਜੀ।
ਠੀਕ ਆ ਵੀਰੇ, ਠੀਕ ਆ। ਬਾਈ ਦਾ ਨੰਬਰ, ਬਾਈ ਨੰਬਰ ਮਾੜਾ ਦੁਬਾਰੇ ਬੋਲਦੀ ਆਪਦਾ।
ਤਿਹੱਤਰ ਪੰਜ ਸਤਵੰਜਾ ਅਠੱਤਰ ਨੌ ਉਨੱਤੀ।
ਠੀਕ ਆ ਜੀ, ਠੀਕ ਹੈ, ਠੀਕ ਆ ਬਾਈ। ਬਾਈ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ। ਤੇ ਬਾਈ ਜਿਹੜਾ ਵੀਡੀਓ ਦੇਖ ਕੇ ਉਹ ਬਾਈ ਕਹਿੰਦਾ ਮਾਨਤਾਨ ਵਿੱਚੋਂ ਆਪਾਂ ਕਰ ਦਾਂਗੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਕਰੋ।
ਕਰ ਦਾਂਗੇ, ਕਰ ਦਾਂਗੇ ਵੀਰੇ,
ਧੰਨਵਾਦ ਵੀਰੇ।
ਕੋਈ ਗੱਲ ਨਹੀਂ ਵੀਰੇ।
ਤੇ ਚੱਕ ਇੱਥੇ ਜਾ।